ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਆਏ ਹਾਂ ਜੀ। ਅੱਜ ਜਿਹੜੀ ਸਾਡੀ ਕਲੈਕਸ਼ਨ ਰਹੂਗੀ, ਬੁਟੀਕ ਵਰਕ ਦੇ ਸੂਟ ਰਹਿਣਗੇ ਜੀ। ਸਭ ਤੋਂ ਪਹਿਲਾਂ ਮੇਰੇ ਭੈਣਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ, ਤਾਂ ਕਿ ਜਲਦੀ ਤੋਂ ਜਲਦੀ ਸਾਡੀ ਅਗਲੀ ਵੀਡੀਓ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ ਜੀ। ਤੇ ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ। ਤੇ ਜੇਕਰ ਤੁਸੀਂ ਆ ਰਹੇ ਹੋ ਭਿੱਖੀ ਰੋਡ ਤੋਂ, ਤਾਂ ਤੁਹਾਨੂੰ ਬੁਢਲਾਡਾ ਐਂਟਰ ਹੁੰਦੇ ਹੋਏ ਪਹਿਲਾਂ ITI ਤੇ ਆਉਣਾ ਪਊਗਾ ਜੀ। ITI ਤੋਂ ਜਿਹੜਾ ਸਾਹਮਣੇ ਓਵਰ ਬ੍ਰਿਜ ਪੁਲ ਬਣਿਆ, ਉਹਨੂੰ ਸਾਰਾ ਕ੍ਰਾਸ ਕਰਨਾ ਪੈਣਾ। ਜਦੋਂ ਤੁਸੀਂ ਪੁਲ ਨੂੰ ਕ੍ਰਾਸ ਕਰ ਲਿਆ ਜੀ, ਉਹਦੀ ਲੈਫਟ ਸਾਈਡ ਵਾਪਸ ਪੁਲ ਦੇ ਨਾਲ ਨਾਲ ਆਉਣਾ ਤੁਸੀਂ, ਤੇ ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜਦੀ ਉਹ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ। ਤੇ ਜੇਕਰ ਤੁਸੀਂ ਆ ਰਹੇ ਹੋ Boha Road ਤੋਂ, ਤਾਂ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਨਹੀਂ ਕਰਨਾ ਜੀ, ਠੀਕ ਹੈ ਜੀ। ਉਹਦੀ ਰਾਈਟ ਸਾਈਡ ਹੀ ਪੁਲ ਦੇ ਨਾਲ ਆਉਣਾ, ਤਾਂ ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜਨੀ ਉਹ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ। ਲਓ ਜੀ, ਅੱਜ ਦੇ ਜਿਹੜੇ ਸੂਟ ਰਹਿਣੇ ਬਹੁਤ ਹੀ ਪਿਆਰੇ ਬੁਟੀਕ ਵਰਕ ਤੇ ਜੈਨੂਅਨ ਜਿਹੀ ਪ੍ਰਾਈਸ ਦੇ ਵਿੱਚ। ਸਭ ਤੋਂ ਪਹਿਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ। ਸਟੱਫ ਬਹੁਤ ਹੀ ਫਾਈਨ ਹੈ, ਨਜ਼ਦੀਕ ਤੋਂ ਦੇਖੋ ਜੀ, ਸੈਲਫ ਦੇ ਵਿੱਚ ਬਣਿਆ ਹੋਇਆ ਸਟੱਫ ਹੈ। ਕਾਫੀ ਇਹ ਵਾਲੇ ਸਟੱਫ ਦੇ ਵਿੱਚ ਹੈਂਡ ਵਰਕ ਵਾਲੇ ਸੂਟ ਆਉਂਦੇ ਆ ਜੀ। ਤੁਸੀਂ ਦੇਖ ਸਕਦੇ ਹੋ ਸਟੱਫ ਦੀ, ਦੇਖੋ ਇਹਦੇ ਨਜ਼ਦੀਕ ਤੋਂ ਦੇਖੋ ਜੀ ਇਹਦੀ ਜਿਹੜਾ, ਹਾਂਜੀ, ਨਜ਼ਦੀਕ ਤੋਂ ਤੁਸੀਂ ਇਹਦੇ ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ। ਚੈੱਕ ਕਰੋ ਜੀ, ਵਰਕ ਦੀ ਫਿਨਿਸ਼ਿੰਗ ਬਹੁਤ ਜ਼ਿਆਦਾ ਤੇ ਸਟੱਫ ਵੀ ਨਜ਼ਦੀਕ ਤੋਂ ਦੇਖੋ, ਸੈਲਫ ਦੇ ਵਿੱਚ ਰਹਿਣਾ ਜੀ ਸਟੱਫ, ਬਹੁਤ ਹੀ ਪਿਆਰਾ ਜਿਹਾ ਸਟੱਫ ਰਹਿਣ ਵਾਲਾ ਜੀ ਇਹ। ਲਓ ਜੀ, ਦੋ ਪੈਨਲ ਜਾ ਰਹੇ ਆ ਤੇ ਪੂਰੀਆਂ ਫੁੱਲ ਹੈਵੀ ਸਲੀਵਸ ਮਿਲਣੀਆਂ ਤੁਹਾਨੂੰ। ਸਲੀਵਸ ਤੁਹਾਨੂੰ ਮੈਂ ਚੈੱਕ ਕਰਵਾ ਦਿੰਦੀ ਆ ਜੀ। ਲਓ ਜੀ, ਬਿਲਕੁਲ ਸਿੰਪਲ ਸੋਬਰ ਸੂਟ ਰਹਿਣਾ ਜੀ। ਸਲੀਵਸ ਦਾ ਵਰਕ ਹੈ, ਫੁੱਲ ਹੈਵੀ ਸਲੀਵਸ ਹੈ, ਪੈਨਲ ਵਰਕ ਹੈ ਤੇ ਪ੍ਰਾਈਸ ਦੇ ਰਹੇ ਸਿਰਫ 800 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ, ਬਹੁਤ ਹੀ ਜ਼ਿਆਦਾ ਪਿਆਰਾ। ਲਓ ਜੀ, ਵਾਈਨ ਸ਼ੇਡ ਦੇ ਵਿੱਚ ਆਣਾ ਜੀ, ਪ੍ਰਾਈਸ ਰਹਿਣੀ 800 ਰੁਪਏ। ਫੁੱਲ ਸਲੀਵਸ ਹੈ, ਪੈਨਲ ਵਰਕ ਹੈ, ਸਿਰਫ 800 ਦੇ ਵਿੱਚ ਲਓਗੇ ਵਾਈਨ ਸ਼ੇਡ ਦੇ ਵਿੱਚ। ਕਲਰ ਰਹੂਗਾ ਜੀ, ਲਓ ਇਹ ਰਹੂਗਾ ਜੀ ਪੀਕੌਕ ਕਲਰ। ਇਹ ਵਾਲਾ ਪੀਕੌਕ ਕਲਰ ਦੇ ਵਿੱਚ ਆਊਗਾ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਪੈਨਲ ਵਰਕ ਇਹਦਾ ਵੀ ਬਣਿਆ ਹੋਇਆ। ਲਓ ਚੈੱਕ ਕਰ ਲਓ ਜੀ, ਪੈਨਲ ਵਰਕ ਬਣਿਆ ਹੋਇਆ ਬਹੁਤ ਹੀ ਪਿਆਰਾ ਜਿਹਾ ਤੇ ਸਲੀਵਸ ਦਾ ਮਿਲਣਾ ਤੁਹਾਨੂੰ ਪੂਰਾ ਫੁੱਲ ਹੈਵੀ ਵਰਕ। ਲਓ ਜੀ, ਜਿਹੜਾ ਸਲੀਵਸ ਦਾ ਵਰਕ ਹੈ, ਇਹ ਜਰੀ ਵਰਕ ਵੀ ਰਹੂਗਾ। ਨਜ਼ਦੀਕ ਤੋਂ ਦੇਖੋ ਜੀ, ਜਰੀ ਵਰਕ ਬਣਿਆ ਹੋਇਆ, ਜਰੀ ਵਰਕ ਹੈ। ਸਲੀਵਸ ਦਾ ਵੀ ਪੂਰਾ ਫੁੱਲ ਹੈਵੀ ਵਰਕ ਹੈ ਜੀ। ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ ਅਸੀਂ 800, ਠੀਕ ਹੈ ਜੀ। ਸਿਰਫ ਜੈਨੂਅਨ ਜਿਹੀ ਪ੍ਰਾਈਸ ਦੇ ਵਿੱਚ ਰਹਿਣੇ ਆ ਸੂਟ, 800 ਦੇ ਵਿੱਚ ਰਹਿਣੇ ਆ ਜੀ ਸੂਟ। ਲਓ ਜੀ, ਅਗਲਾ ਸੂਟ ਚੈੱਕ ਕਰੋ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਇਹ ਆਊਗਾ ਜੀ ਮਹਿਰੂਨ ਕਲਰ ਦੇ ਵਿੱਚ। ਲਓ, ਮਹਿਰੂਨ ਕਲਰ ਦੇ ਵਿੱਚ ਆਣਾ, ਪੈਨਲ ਵਰਕ ਬਣਿਆ ਹੋਇਆ, ਚੈੱਕ ਕਰੋ ਜੀ, ਪੈਨਲ ਵਰਕ ਹੈ ਇਹਦਾ, ਫੁੱਲ ਹੈਵੀ ਸਲੀਵਸ ਦਾ ਵਰਕ ਵੀ ਮਿਲੂਗਾ ਜੀ।
ਲਓ ਜੀ, ਸਲੀਵਸ ਦਾ ਵਰਕ ਚੈੱਕ ਕਰੋ ਜੀ। ਇਹ ਵਾਲਾ ਰਹਿਣਾ ਸਲੀਵਸ ਦਾ ਵਰਕ, ਮਹਿਰੂਨ ਕਲਰ ਹੈ, ਪੂਰੀ ਸ਼ਰਟ ਦੇ ਉੱਪਰ ਬਣਿਆ ਹੋਇਆ ਪੈਨਲ ਵਰਕ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣਾ, ਪੈਨਲ ਵਰਕ ਬਣਿਆ ਹੋਇਆ ਤੇ ਫੁੱਲ ਹੈਵੀ ਸਲੀਵਸ ਹੈ। ਬਹੁਤ ਸੋਹਣਾ ਕਲਰ ਰਹਿਣ ਵਾਲਾ ਮਹਿਰੂਨ ਕਲਰ, ਯੈਲੋ ਕਲਰ ਦਾ ਲੈ ਲਓ ਦੁਪੱਟਾ ਤੇ ਬਹੁਤ ਹੀ ਪਿਆਰਾ ਸੂਟ ਬਣਨਾ ਜੀ ਇਹ ਤੁਹਾਡਾ। ਪ੍ਰਾਈਸ ਸਿਰਫ ਦੇ ਰਹੇ ਆ 800, 800 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਲਓ ਜੀ, ਅਗਲਾ ਕਲਰ ਵੀ ਆਊਗਾ ਵਾਈਨ ਸ਼ੇਡ ਦੇ ਵਿੱਚ। ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵਾਈਨ ਸ਼ੇਡ ਦੇ ਵਿੱਚ ਆਣਾ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ। ਦੋ ਪੈਨਲਸ ਬਣੇ ਹੋਏ ਆ, ਬਹੁਤ ਪਿਆਰਾ ਜਿਹਾ ਕਲਰ ਹੈ, ਫੁੱਲ ਹੈਵੀ ਸਲੀਵਸ ਰਹਿਣਗੀਆਂ ਜੀ। ਲਓ ਜੀ, ਸਲੀਵਸ ਚੈੱਕ ਕਰ ਲਓ। ਲਓ ਜੀ, ਇਹ ਸਲੀਵਸ ਰਹਿਣੀਆਂ, ਪ੍ਰਾਈਸ ਸਿਰਫ ਦੇ ਰਹੇ ਆ 800, 800 ਦੇ ਵਿੱਚ ਦੇ ਰਹੇ ਆ ਤੁਹਾਨੂੰ ਸੂਟ। ਲਓ ਜੀ, ਇਸ ਤੋਂ ਅੱਗੇ ਤੁਹਾਡੇ ਵਾਸਤੇ ਲੈ ਕੇ ਆਏ ਆ ਹੋਰ ਵੀ ਬਹੁਤ ਪਿਆਰੇ ਸੂਟ। ਇਹ ਸਾਟਨ ਔਰਗੈਂਜ਼ਾ ਦੇ ਵਿੱਚ ਜਿਹੜਾ ਸੂਟ ਰਹਿਣਾ ਬਹੁਤ ਹੀ ਪਿਆਰਾ ਜਿਹਾ। ਲਓ ਜੀ, ਸਾਟਨ ਔਰਗੈਂਜ਼ਾ 'ਚ ਰਹਿਣਾ, ਦੇਖੋ ਜੀ ਬਹੁਤ ਪਿਆਰਾ ਜਿਹਾ ਬਣਿਆ ਹੋਇਆ ਘੇਰਾ, ਰੈੱਡ ਕਲਰ ਹੈ। ਨੀਚੇ ਘੇਰਾ ਚੈੱਕ ਕਰੋ ਜੀ, ਬਹੁਤ ਸੋਹਣਾ ਘੇਰਾ ਬਣਿਆ ਹੋਇਆ। ਤੇ ਇਹ ਵਾਲੀਆਂ ਬਣੀਆਂ ਹੋਈਆਂ ਦੀਆਂ ਸਲੀਵਸ, ਇਹ ਸਲੀਵਸ ਦਾ ਵਰਕ ਹੈ ਜੀ। ਇਹ ਵਾਲੇ ਸੂਟ ਦੀ ਜਿਹੜੀ ਪ੍ਰਾਈਸ ਰਹਿਣੀ ਆ ਸਿਰਫ ਰਹਿਣੀ ਆ ਜੀ 450, 450 ਦੇ ਵਿੱਚ ਤੁਹਾਨੂੰ ਸੂਟ ਦਵਾਂਗੇ ਜੀ। ਲਓ ਜੀ, ਅੱਜ ਦੇ ਸੂਟ ਅਸੀਂ 450 ਤੋਂ ਵੀ ਸਟਾਰਟਿੰਗ ਕਰਤੀ ਆ ਜੀ। ਬਹੁਤ ਪਿਆਰੇ ਜਿਹੇ ਸੂਟ ਹੈ ਜੀ। ਲਓ, ਇਹਦੇ ਵਿੱਚ ਇੱਕ ਆਊਗਾ ਜੀ ਕਰੀਮ ਸਕਿਨ ਸ਼ੇਡ ਦੇ ਵਿੱਚ, ਸਾਟਨ ਔਰਗੈਂਜ਼ਾ ਦੇ ਵਿੱਚ ਰਹਿਣਾ ਜੀ ਸਟਾਫ। ਲਓ ਜੀ, ਇਹ ਆਉਣਾ ਸਕਿਨ ਕਲਰ ਦੇ ਵਿੱਚ, ਸਾਟਨ ਔਰਗੈਂਜ਼ਾ ਸਟਾਫ ਰਹੂਗਾ ਜੀ। ਲਓ ਚੈੱਕ ਕਰੋ ਜੀ, ਬਹੁਤ ਸੋਹਣਾ ਜਿਹਾ ਘੇਰਾ ਬਣਿਆ ਹੋਇਆ, ਸਿੰਪਲ ਸੋਬਰ ਸੂਟ ਰਹੂਗਾ ਜੀ, ਬਹੁਤ ਪਿਆਰਾ ਜਿਹਾ ਬਣਿਆ ਹੋਇਆ ਘੇਰਾ ਇਹਦਾ। ਤੇ ਪ੍ਰਾਈਸ ਰਹਿਣੀ ਆ ਜੀ ਇਹਦੀ ਸਿਰਫ 400 ਰੁਪਏ। ਠੀਕ ਹੈ ਜੀ, ਇਹ ਵਾਲੇ ਸੂਟ ਦੀ ਪ੍ਰਾਈਸ ਸਿਰਫ 400 ਰੁਪਏ ਰਹਿਣੀ ਆ ਜੀ। ਲਓ ਜੀ, ਅੱਗੇ ਤੁਹਾਨੂੰ ਸੂਟ ਚੈੱਕ ਕਰਵਾ ਦੇ ਆ। ਲਓ, ਪੈਚ ਵਰਕ ਵਾਲਾ ਸੂਟ ਚੈੱਕ ਕਰੋ ਜੀ, ਬਹੁਤ ਸੋਹਣਾ ਸਟਾਫ ਰਹਿਣਾ, ਬਿਲਕੁਲ ਪਿਓਰ ਕਾਟਨ ਤੇ ਰਹਿਣਾ ਜੀ ਇਹ। ਲਓ ਜੀ, ਕਲਰ ਚੈੱਕ ਕਰੋ, ਬੜਾ ਪਿਆਰਾ ਜਿਹਾ ਕਲਰ ਹੈ, ਪੈਚ ਵਰਕ ਹੋਇਆ ਜੀ ਪੂਰੇ ਸੂਟ ਉੱਪਰ। ਲਓ ਜੀ, ਬਹੁਤ ਸੋਹਣਾ ਪੈਚ ਵਰਕ ਹੋਇਆ, ਮਸਟਰਡ ਕਲਰ ਦਾ ਪੈਚ ਵਰਕ ਹੋਇਆ ਜੀ। ਪ੍ਰਾਈਸ ਰਹਿਣੀ ਆ 900 ਰੁਪਏ ਵਾਲੇ ਸੂਟ ਦੀ। ਪੈਚ ਵਰਕ ਹੈ ਜੀ, ਬਹੁਤ ਪਿਆਰਾ ਜਿਹਾ ਸੂਟ ਬਣਿਆ ਹੋਇਆ। ਨਜ਼ਦੀਕ ਤੋਂ ਦੇਖੋ, ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ। ਤੇ ਇਹ ਵਾਲੀਆਂ ਰਹਿਣੀਆਂ ਜਿਹੜੀਆਂ ਸਲੀਵਸ। ਲਓ, ਇਹ ਸਲੀਵਸ ਦਾ ਕੰਮ ਹੋਇਆ ਜੀ, ਫਿਨਿਸ਼ਿੰਗ ਦੇਖੋ ਨਜ਼ਦੀਕ ਤੋਂ ਵਰਕ ਦੀ, ਫੁੱਲ ਹੈਵੀ ਫਿਨਿਸ਼ਿੰਗ ਦੇ ਨਾਲ ਤੁਹਾਨੂੰ ਸੂਟ ਮਿਲਣਾ ਜੀ। ਇਹ ਸਿਰਫ ਪ੍ਰਾਈਸ ਰਹਿਣੀ ਹੈ ਜੀ 900 ਰੁਪਏ। ਇੱਕ ਇਹ ਵਾਲਾ ਕਲਰ ਸੀਗਾ ਜੀ ਇਹਦੇ ਵਿੱਚ ਪੈਚ ਵਰਕ ਦੇ ਵਿੱਚ। ਲਓ, ਦੂਸਰਾ ਕਲਰ ਮੈਂ ਚੈੱਕ ਕਰਵਾ ਦਾਂ, ਇੱਕ ਆਉਣਾ ਜੀ ਮਸਟਰਡ ਕਲਰ ਦੇ ਵਿੱਚ।
ਮਹਿਰੂਨ ਕਲਰ ਦਾ ਲੈ ਸਕਦੇ ਹੋ ਤੁਸੀਂ ਇਹਨਾਂ ਦੁਪੱਟਾ। ਲਓ ਜੀ, ਇਹ ਕਈ ਵਾਰੀ ਮਸਟਰਡ ਕਲਰ ਜਿਹੜਾ ਵੀਡੀਓ ਦੇ ਵਿੱਚ ਜ਼ਿਆਦਾ ਡਾਰਕ ਆਉਂਦਾ ਜੀ, ਬ੍ਰਾਈਟ ਕਲਰ ਆਉਂਦਾ, ਬ੍ਰਾਈਟ ਨਹੀਂ ਹੈ, ਬਹੁਤ ਪਿਆਰਾ ਕਲਰ ਹੈ, ਮਸਟਰਡ, ਮਿੱਠਾ ਜਿਹਾ ਮਸਟਰਡ ਕਲਰ ਹੈ ਜੀ। ਕਾਟਨ ਸਟੱਫ ਤੇ ਰੈਡੀ ਹੈ, ਠੀਕ ਹੈ ਜੀ। ਡਿਜ਼ਾਈਨ ਚੈੱਕ ਕਰੋ, ਲੈਂਥ ਜਿੰਨੀ ਮਰਜ਼ੀ ਰੱਖੋ, ਘੇਰਾ ਜਿੰਨਾ ਮਰਜ਼ੀ ਰੱਖੋ, ਪੈਨਲ ਵਰਕ ਹੈ, ਸਲੀਵਸ ਦਾ ਕੰਮ ਵੀ ਮਿਲਣ ਵਾਲਾ। ਪ੍ਰਾਈਸ ਸਿਰਫ 900 ਰੁਪਏ ਰਹਿਣੀ ਹੈ ਇਹ ਵਾਲੀ ਸੂਟ ਦੀ, ਕਾਟਨ ਸਟੱਫ ਤੇ ਰੈਡੀ ਹੈ ਜੀ। ਲਓ ਜੀ, ਅਗਲਾ ਸੂਟ ਚੈੱਕ ਕਰੋ ਜੀ। ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ, ਬਹੁਤ ਪਿਆਰਾ ਜਿਹਾ ਸੂਟ ਹੈ, ਦਿਖਾਵਾਂਗੇ ਤੁਹਾਨੂੰ ਵੀਡੀਓ ਦੇ ਵਿੱਚ ਬਣਿਆ ਹੋਇਆ ਸੂਟ ਦੀ ਲੁੱਕ ਕਿੱਦਾਂ ਆਣੀ ਆ। ਕਾਫੀ ਸੂਟ ਲੈ ਕੇ ਆਏ ਆ ਜੀ, ਕਿ ਅਸੀਂ ਮੈਨੂੰ ਲੱਗਦਾ 5-6 ਵਾਰੀ ਰਿਪੀਟ ਕਰਤੇ ਜੀ ਇਹ ਵਾਲੇ ਸੂਟ, ਪਰ ਭੈਣਾਂ ਦੀ ਬਹੁਤ ਡਿਮਾਂਡ ਹੈ ਡਿਜ਼ਾਈਨ ਦੀ, ਕਿਉਂਕਿ ਸੂਟ ਬਣਿਆ ਹੋਇਆ ਬਹੁਤ ਜ਼ਿਆਦਾ ਪਿਆਰਾ ਬਣਦਾ ਜੀ ਇਹ। ਬਾਕੀ ਹੈਵੀ ਵਰਕ ਹੈ, ਦੇਖੋ ਦੋ ਪੈਨਲਸ ਵਰਕ ਹੈ, ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ। ਵਿਕੋਸ ਔਰਗੈਂਜ਼ਾ ਤੇ ਰੈਡੀ ਹੈ ਜੀ ਸੂਟ, ਵਿਕੋਸ ਔਰਗੈਂਜ਼ਾ ਤੇ ਰੈਡੀ ਆ, ਵਰਕ ਦੀ ਫਿਨਿਸ਼ਿੰਗ ਚੈੱਕ ਕਰੋ। ਤੇ ਇਹ ਵਾਲੀਆਂ ਆਉਣੀਆਂ ਸਲੀਵਸ ਦਾ ਵਰਕ ਹੈ ਜੀ, ਸਲੀਵਸ ਦਾ ਕੰਮ ਵੀ ਹੋਇਆ, ਬਾਟਮ ਦਾ ਕੰਮ ਵੀ ਹੋਇਆ। ਲਓ ਜੀ, ਇਹ ਬਾਟਮ ਦਾ ਕੰਮ ਹੋਇਆ ਤੇ ਇਹਦੇ ਉੱਪਰ ਰਹਿਣਾ ਜੀ ਬੈਕ। ਲਓ, ਇਹ ਬੈਕ ਵਰਕ ਤੇ ਆਉਣਾ ਜੀ, ਪੂਰਾ ਫੁੱਲ ਹੈਵੀ ਦਵਾਂਗੇ ਸੂਟ ਸੋਬਰ ਕਲਰ ਦੇ ਵਿੱਚ। ਪ੍ਰਾਈਸ ਰਹਿਣੀ ਇਹਦੀ 1400 ਰੁਪਏ। ਦੇਖੋ ਜੀ, ਪੂਰਾ ਫੁੱਲ ਹੈਵੀ ਵਰਕ ਹੋਇਆ ਤੇ ਵਰਕ ਦੀ ਫਿਨਿਸ਼ਿੰਗ ਨਜ਼ਦੀਕ ਤੋਂ ਦੇਖ ਸਕਦੇ ਹੋ ਜੀ। ਲਓ ਜੀ, ਵਰਕ ਦੀ ਫਿਨਿਸ਼ਿੰਗ ਚੈੱਕ ਕਰੋ ਜੀ। ਦੁਪੱਟਾ ਲੈ ਸਕਦੇ ਹੋ ਇਹਦੇ ਨਾਲ ਟਾਈ ਡਾਈ ਦਾ, ਬਹੁਤ ਪਿਆਰਾ ਸੂਟ ਬਣਨਾ। ਲੁੱਕ ਚੈੱਕ ਕਰ ਸਕਦੇ ਹੋ ਸੂਟ ਦੀ ਕਿੱਦਾਂ ਆਣੀ ਹੈ ਜੀ। ਚੈੱਕ ਕਰੋ ਜੀ ਸੂਟ ਕਿੱਦਾਂ ਰੈਡੀ ਹੋਣਾ ਬਣ ਕੇ। ਬਹੁਤ ਹੀ ਪਿਆਰਾ ਜਿਹਾ ਸੂਟ ਬਣਨਾ। ਆਪਣਾ ਮੂਵ ਕਲਰ, ਮੂਵ ਜੀ ਸ਼ੇਡ ਚ ਆਣਾ ਜੀ, ਬਹੁਤ ਪਿਆਰਾ ਜਿਹਾ ਕਲਰ ਹੈ, ਇੰਗਲਿਸ਼ ਕਲਰ ਆਉਣਾ ਜੀ, ਇੰਗਲਿਸ਼ ਕਲਰ ਆਊਗਾ। ਦੇਖੋ ਪੈਨਲ ਵਰਕ, ਬਹੁਤ ਸੋਹਣਾ ਪੈਨਲ ਵਰਕ ਹੈ ਤੇ ਪੂਰਾ ਫੁੱਲ ਹੈਵੀ ਪੈਨਲ ਵਰਕ ਹੈ। ਦੇਖੋ ਜੀ, ਪੈਨਲ ਵਰਕ ਦੇਖ ਸਕਦੇ ਹੋ, ਪੂਰਾ ਫੁੱਲ ਹੈਵੀ ਹੈ, ਫਿਨਿਸ਼ਿੰਗ ਵੀ ਚੈੱਕ ਕਰ ਸਕਦੇ ਹੋ। ਵਿਕੋਸ ਔਰਗੈਂਜ਼ਾ ਰਹੂਗਾ ਜੀ ਤੇ ਫੁੱਲ ਹੈਵੀ ਸਲੀਵਸ ਮਿਲਣੀਆਂ ਤੁਹਾਨੂੰ ਤੇ ਫੁੱਲ ਹੈਵੀ ਮਿਲਣਾ ਤੁਹਾਨੂੰ ਬਾਟਮ ਦਾ ਵਰਕ। ਲਓ ਜੀ, ਤੇ ਬੈਕ ਨੈਕ ਵੀ ਵੇਖ ਸਕਦੇ ਹੋ ਜੀ, ਇਹ ਰਹੂਗਾ ਜੀ ਬੈਕ ਦਾ ਵਰਕ। ਲਓ, ਪੂਰਾ ਫੁੱਲ ਹੈਵੀ ਰਹਿਣੀ ਹੈ ਜੀ ਬੈਕ, ਚੈੱਕ ਕਰੋ ਜੀ। ਲਓ, ਬਹੁਤ ਪਿਆਰਾ ਜਿਹਾ ਸੂਟ ਰਹਿਣਾ ਜੀ ਇਹ ਤੇ ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ 1400 ਰੁਪਏ ਦੇ ਵਿੱਚ ਇਹ ਵਾਲਾ ਸੂਟ ਲੈ ਸਕਦੇ ਹੋ ਵਿਕੋਸ ਔਰਗੈਂਜ਼ਾ ਦੇ ਵਿੱਚ। ਅਗਲਾ ਕਲਰ ਆਊਗਾ ਜੀ ਕਾਪਰ।
ਲਓ ਜੀ, ਇਹ ਕਾਪਰ ਕਲਰ ਦੇ ਵਿੱਚ ਆਣਾ, ਡਿਜ਼ਾਈਨ ਚੈੱਕ ਕਰੋ ਜੀ। ਇਹ ਆਉਣਾ ਜੀ ਪੈਨਲ ਵਰਕ, ਬਹੁਤ ਪਿਆਰਾ ਜਿਹਾ ਪੈਨਲ ਵਰਕ ਹੈ। ਇਹ ਆਉਣਾ ਜੀ ਸਲੀਵਸ ਦਾ ਵਰਕ। ਲਓ, ਇਹਦੇ ਡਿਜ਼ਾਈਨ ਡਿਫਰੈਂਟ ਕਰਤਾ ਜੀ ਸਲੀਵਸ ਦਾ ਥੋੜਾ ਜਿਹਾ, ਬਹੁਤ ਪਿਆਰਾ ਜਿਹਾ ਡਿਜ਼ਾਈਨ ਹੈ। ਦੇਖੋ, ਐਦਾਂ ਆਉਣੀਆਂ ਇਹਦੀਆਂ ਸਲੀਵਸ। ਲਓ ਜੀ, ਲਓ ਜੀ, ਪੈਨਲ ਵਰਕ ਹੈ ਜੀ, ਪੂਰਾ ਫੁੱਲ ਹੈਵੀ ਪੈਨਲ ਵਰਕ ਹੈ, ਬਹੁਤ ਪਿਆਰਾ ਜਿਹਾ ਸੂਟ ਰਹਿਣਾ। ਇਹ ਆਉਣਾ ਜੀ ਪੂਰਾ ਫੁੱਲ ਹੈਵੀ ਸਲੀਵਸ ਦਾ ਵਰਕ, ਚੈੱਕ ਕਰੋ ਜੀ, ਐਦਾਂ ਸਲੀਵਸ ਦਾ ਵਰਕ ਆਉਣਾ, ਬਹੁਤ ਪਿਆਰੀ ਜੀ ਸਲੀਵਸ ਬਣੀ ਹੋਈ ਹੈ। ਠੀਕ ਹੈ ਜੀ, ਇਹ ਵਾਲਾ ਆਉਣਾ ਜੀ ਇਹਦਾ ਬਾਟਮ ਦਾ ਵਰਕ। ਲੈ ਚੈੱਕ ਕਰ ਲਓ ਜੀ, ਇਹ ਬਾਟਮ ਦਾ ਵਰਕ ਹੈ, ਵਿਕੋਸ ਔਰਗੈਂਜਾ ਤੇ ਸੂਟ ਰਹਿਣਾ। ਦੇਖੋ ਜੀ, ਇਹ ਸੀਗਾ ਫਸਟ ਪੈਨਲ ਵਰਕ, ਸਲੀਵਸ ਦਾ ਤੁਹਾਨੂੰ ਦਿਖਾਤਾ ਜੀ, ਤੇ ਇਹ ਵਾਲਾ ਵਰਕ ਰਹਿਣਾ ਜੀ ਇਹਦੀ ਬੈਕ ਦਾ। ਲਓ, ਪੂਰਾ ਫੁੱਲ ਹੈਵੀ ਦੇ ਰਹੇ ਹਾਂ ਤੁਹਾਨੂੰ ਸੂਟ, ਉਹ ਵੀ ਬੁਟੀਕ ਵਰਕ ਦੇ ਵਿੱਚ, ਵਿਕੋਸ ਔਰਗੈਂਜਾ ਰਹਿਣਾ ਇਹਦਾ ਫੈਬਰਿਕ। ਲਓ, ਇਹ ਬੈਕ ਦਾ ਵਰਕ ਆਉਣਾ ਜੀ। ਪ੍ਰਾਈਸ ਦੇ ਰਹੇ ਹਾਂ ਸਿਰਫ 1400 ਦੇ ਵਿੱਚ, ਪੂਰਾ ਸੋਹਣਾ ਸੂਟ ਦੇ ਰਹੇ ਹਾਂ ਤੁਹਾਨੂੰ ਸਿਰਫ ਇੰਨਾ ਪੂਰਾ ਹੈਵੀ ਵਰਕ ਵਾਲਾ। ਲਓ, ਇਹਦੇ ਵਿੱਚ ਇੱਕ ਕਲਰ ਆਉਣਾ ਸੀ ਮਾਊਸ ਜੀ ਸ਼ੇਡ ਦੇ ਵਿੱਚ, ਇਹ ਵੀ ਬਹੁਤ ਪਿਆਰਾ ਜਿਹਾ ਕਲਰ ਹੈ। ਸਟਾਫ ਵਿਕੋਸ ਔਰਗੈਂਜ਼ਾ, ਸੌਫਟ ਮੁਲਾਇਮ ਰਹਿਣਾ ਜੀ। ਕਾਫੀ ਮੇਰੀਆਂ ਭੈਣਾਂ ਨੇ ਬਾਈ ਵੀ ਕੀਤੇ ਆ ਇਹ ਵਾਲੇ ਸਟਾਫ ਦੇ ਵਿੱਚ ਸੂਟ। ਸਭ ਨੂੰ ਪਤਾ ਵੀ ਜਿਹੜਾ ਸਟਾਫ ਰਹਿਣਾ ਪੂਰਾ ਸੌਫਟ ਰਹਿਣਾ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ। ਪਹਿਲਾਂ ਮੈਂ ਤੁਹਾਨੂੰ ਚੈੱਕ ਕਰਵਾ ਦਾਂ, ਇਹ ਬੈਕ ਦਾ ਵਰਕ ਹੈ। ਠੀਕ ਹੈ, ਪੂਰਾ ਫੁੱਲ ਹੈਵੀ ਆਉਣਾ ਇਹਦੀ ਬੈਕ ਵਰਕ, ਤੇ ਇਹ ਵਾਲਾ ਆਉਣੀ ਆ ਜੀ, ਇਹਦਾ ਪੈਨਲ ਵਰਕ ਆਊਗਾ ਜੀ। ਲਓ, ਇਹ ਇਹਦਾ ਫਰੰਟ ਆਉਣਾ, ਇਹ ਫਰੰਟ ਤੇ ਆਉਣਾ ਪੂਰਾ ਫੁੱਲ ਹੈਵੀ ਪੈਨਲ ਵਰਕ। ਲਓ ਚੈੱਕ ਕਰੋ ਜੀ। ਠੀਕ ਹੈ ਜੀ, ਇਹ ਪੈਨਲ ਵਰਕ ਹੈ ਜੀ ਫਰੰਟ ਦਾ, ਇਹ ਸਲੀਵਸ ਦਾ ਵਰਕ ਹੈ ਜੀ, ਬਹੁਤ ਜ਼ਿਆਦਾ ਪਿਆਰਾ ਸਲੀਵਸ ਦਾ ਵਰਕ ਬਣਿਆ ਹੋਇਆ। ਤੇ ਬਾਟਮ ਵਰਕ ਚੈੱਕ ਕਰ ਲਓ ਜੀ, ਇਹ ਰਹਿਣਾ ਜੀ ਬਾਟਮ ਵਰਕ। ਠੀਕ ਹੈ ਜੀ, ਪੂਰਾ ਫੁੱਲ ਹੈਵੀ ਬਣਨਾ ਸਲੀਵ, ਸਿੰਪਲ ਸੋਬਰ ਬਣਨਾ ਸੂਟ, ਤੇ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ 1400 ਦੇ ਵਿੱਚ। ਲਓ, ਮਹਿੰਦੀ ਕਲਰ ਚੈੱਕ ਕਰ ਲਓ ਜੀ, ਇੱਕ ਆਉਣਾ ਇਹਦੇ ਚ ਮਹਿੰਦੀ ਕਲਰ। ਸਾਰੇ ਕਲਰ ਬਹੁਤ ਪਿਆਰੇ ਆ ਜੀ, ਬਹੁਤ ਹੀ ਪਿਆਰੇ ਜੀ ਕਲਰ ਰੈਡੀ ਹੋਏ ਆ। ਮਹਿੰਦੀ ਕਲਰ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਲਓ ਜੀ, ਚੈੱਕ ਕਰੋ ਜੀ, ਇਹ ਆਉਣਾ ਮਹਿੰਦੀ ਕਲਰ ਦਾ ਵਰਕ। ਦੇਖੋ, ਮਹਿੰਦੀ ਦੇ ਬਹੁਤ ਪਿਆਰਾ ਜਿਹਾ ਪੈਨਲ ਵਰਕ ਹੋਇਆ। ਸਲੀਵਸ ਵਰਕ ਵੀ ਤੁਹਾਨੂੰ ਦਿਖਾਤਾ ਜੀ, ਇੱਧਰ ਇਹਦਾ ਰਹਿਣਾ ਸਲੀਵਸ ਵਰਕ, ਤੇ ਬੈਕ ਇਹ ਰਹਿਣਾ ਬਾਟਮ ਦਾ ਵਰਕ ਜੀ, ਤੇ ਬੈਕ ਵਰਕ ਤੁਹਾਨੂੰ ਦਿਖਾ ਦਿੰਦੇ ਆ ਜੀ। ਲਓ, ਇਹ ਰਹਿਣਾ ਜੀ ਬੈਕ ਵਰਕ, ਇਹ ਆਉਣਾ ਬੈਕ ਤੇ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਸੂਟ, ਤੇ ਪ੍ਰਾਈਸ ਸਿਰਫ ਰਹਿਣੀ ਹੈ ਜੀ 1400 ਰੁਪਏ। ਅਗਲਾ ਸੂਟ ਦਿਖਾਣੇ ਆ ਜੀ ਤੁਹਾਨੂੰ ਅਸੀਂ, ਆਹ ਵਾਲਾ ਰੈਡੀ ਹੋਇਆ ਜੀ ਫੈਂਡੀ ਦੇ ਵਿੱਚ।
ਤੇ ਫੁਲਕਾਰੀ ਵਰਕ ਸੂਟ ਹੈ, ਕਾਫੀ ਫੇਮਸ ਡਿਜ਼ਾਈਨ ਹੈ, ਕਾਫੀ ਤੁਹਾਨੂੰ ਦਿੱਤਾ ਮੇਰੀਆਂ ਭੈਣਾਂ ਨੂੰ ਅਸੀਂ। ਤੇ ਇਹ ਵਾਲਾ ਆਇਆ ਜੀ ਫੈਂਡੀ ਦੇ ਵਿੱਚ, ਮਸਟਰਡ ਕਲਰ ਦੇ ਵਿੱਚ, ਤੇ ਸਾਈਡ ਤੇ ਬਣੀਆਂ ਹੋਈਆਂ ਇਹਦੀਆਂ ਸਲੀਵਸ, ਨੈਕ ਵੀ ਬਣਿਆ ਹੋਇਆ। ਦੇਖੋ ਜੀ, ਇਹ ਨੈਕ ਬਣਿਆ ਹੋਇਆ ਤੇ ਬੈਕ ਨੈਕ ਵੀ ਤੁਹਾਨੂੰ ਮਿਲੂਗਾ। ਲਓ ਜੀ, ਇਹ ਮਿਲਣਾ ਤੁਹਾਨੂੰ ਇਹਦੀ ਬੈਕ ਨੈਕ, ਬਹੁਤ ਪਿਆਰੀ ਜੀ। ਤੇ ਇਹ ਮਿਲਣੀ ਆ ਜੀ ਤੁਹਾਨੂੰ ਇਹਦੇ ਨਾਲ ਬਾਟਮ, ਇਹ ਬਾਟਮ ਦਾ ਵਰਕ ਮਿਲਣਾ ਜੀ। ਤੇ ਪ੍ਰਾਈਸ ਸਿਰਫ ਰਹਿਣੀ ਆ ਜੀ 1100 ਰੁਪਏ। ਲੁੱਕ ਦੇਖ ਸਕਦੇ ਹੋ ਸੂਟ ਦੀ ਕਿੱਦਾਂ ਆਣੀ ਆ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਲਓ ਜੀ, ਵੀਡੀਓ ਵਿੱਚ ਦੇਖ ਸਕਦੇ ਹੋ ਤੁਸੀਂ ਸੂਟ ਦੀ ਲੁੱਕ ਕਿੱਦਾਂ ਆਣੀ ਆ। ਬਹੁਤ ਹੀ ਪਿਆਰਾ ਜਿਹਾ ਸੂਟ ਬਣ ਕੇ ਰੈਡੀ ਹੋਣਾ। ਚੈੱਕ ਕਰੋ ਜੀ, ਆਫ ਵਾਈਟ ਬਾਟਮ ਦੇ ਨਾਲ ਬਹੁਤ ਹੀ ਪਿਆਰਾ ਜਿਹਾ ਬਣਨਾ ਸੂਟ। ਇਹ ਆਉਣਾ ਜੀ ਬੈਂਗਣੀ ਕਲਰ ਦੇ ਵਿੱਚ, ਪਰਪਲ ਜਿਹਾ ਕਲਰ ਹੈ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣਾ। ਦੇਖੋ ਜੀ, ਵਾਈਨ ਕਲਰ, ਸਟਾਫ ਬਿਲਕੁਲ ਬੈਸਟ ਕੁਆਲਿਟੀ ਦਾ ਜੀ, ਵੈਲਵਟ ਕ੍ਰਸ਼ ਦੇ ਵਿੱਚ ਬਣਿਆ ਹੋਇਆ ਸਟਾਫ ਹੈ। ਨੈਕ ਵਰਕ ਦੇਖੋ ਜੀ, ਮੂਵ ਕਲਰ ਹੈ, ਕਲਰ ਆ ਰਿਹਾ ਡਲ ਪਰ ਬਹੁਤ ਪਿਆਰਾ। ਇਹ ਵਾਲਾ ਕਲਰ ਹੈਗਾ ਬੈਂਗਣੀ ਕਲਰ, ਪਰਪਲ ਕਲਰ ਹੈ, ਪਰ ਕੈਮਰੇ ਵਿੱਚ ਆ ਰਿਹਾ ਬਲੂ, ਬਲੂ ਕਲਰ ਨਹੀਂ ਹੈਗਾ ਜੀ, ਪਰਪਲ ਕਲਰ ਹੈ, ਬੈਂਗਣੀ ਜਿਹਾ ਕਲਰ ਜਿਹੜਾ ਹੁੰਦਾ। ਦੇਖੋ, ਇਹ ਬਣੀਆਂ ਹੋਈਆਂ ਸਲੀਵਸ ਇਹਦੀਆਂ ਤੇ ਇਹਦੀ ਬੈਕ ਨੈਕ ਵੀ ਤੁਹਾਨੂੰ ਮਿਲੂਗੀ ਜੀ, ਬਹੁਤ ਹੀ ਪਿਆਰੀ ਜੀ ਬਣੀ ਹੋਈ ਹੈ ਬੈਕ ਨੈਕ। ਲਓ, ਬਾਟਮ ਤੁਹਾਨੂੰ ਚੈੱਕ ਕਰਵਾ ਦਈਏ ਜੀ। ਲਓ, ਇਹ ਵਾਲੀ ਰਹਿਣੀ ਹੈ ਜੀ ਇਹਦੇ ਨਾਲ ਬਾਟਮ, ਇਹ ਬਾਟਮ ਦਾ ਵਰਕ ਆਉਣਾ ਜੀ। ਚੈੱਕ ਕਰੋ ਜੀ, ਇਹ ਆਉਣਾ ਬਾਟਮ ਦਾ ਵਰਕ, ਬਹੁਤ ਹੀ ਪਿਆਰਾ ਜਿਹਾ ਬਣਨਾ ਸੂਟ। ਲਓ ਜੀ, ਇਹਦਾ ਲੈ ਸਕਦੇ ਹੋ ਤੁਸੀਂ ਸਕਰੀਨਸ਼ਾਟ। ਦੇਖੋ, ਪ੍ਰਾਈਸ ਸਿਰਫ ਰਹਿਣੀ ਹੈ 1100 ਦੇ ਵਿੱਚ ਦੇ ਰਹੇ ਹਾਂ ਤੁਹਾਨੂੰ ਪੂਰਾ ਫੁੱਲ ਹੈਵੀ ਸੂਟ ਜੀ। ਇੱਕ ਆਉਣਾ ਜੀ ਬਾਗ ਵਰਕ ਦੇ ਵਿੱਚ। ਲਓ, ਇਹ ਵੀ ਵਿਕੋਸ ਬਾਂਦਨੀ ਦੇ ਉੱਪਰ ਰੈਡੀ ਹੋਇਆ ਬਾਗ ਵਰਕ। ਲਓ ਜੀ, ਚੈੱਕ ਕਰ ਲਓ ਜੀ, ਇਹ ਬਾਗ ਵਰਕ ਹੈ ਜੀ। ਲੈਂਥ ਵੈਂਥ ਜਿੰਨੀ ਮਰਜ਼ੀ ਰੱਖ ਸਕਦੇ ਹੋ ਤੁਸੀਂ ਇਹਦੀ, ਠੀਕ ਹੈ ਜੀ। ਬਹੁਤ ਪਿਆਰਾ ਜਿਹਾ ਬਾਗ ਵਰਕ ਹੋਇਆ ਤੇ ਇਹ ਵਾਲੀਆਂ ਹੋਈਆਂ ਸਲੀਵਸ, ਸਟੱਫ ਦੇ ਰਹੇ ਹਾਂ ਬਿਲਕੁਲ ਸੌਫਟ ਵਾਲਾ। ਤੇ ਲਓ ਜੀ, ਇਹ ਵਾਲਾ ਰਹਿਣੇ ਜੀ ਨਾਲ ਬਾਟਮ, ਇਹ ਬਾਟਮ ਦਾ ਵਰਕ ਮਿਲੂਗਾ ਤੁਹਾਨੂੰ, ਇਹ ਬਾਟਮ ਦਾ ਵਰਕ ਹੈ ਜੀ, ਠੀਕ ਹੈ ਜੀ। ਪ੍ਰਾਈਸ ਦੇ ਰਹੇ ਹਾਂ ਸਿਰਫ ਤੁਹਾਨੂੰ ਅਸੀਂ 1100 ਦੇ ਵਿੱਚ ਇਹ ਵਾਲੇ ਸੂਟ ਅੱਜ ਦੇ। ਲਓ, ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ। ਲਓ, ਇਹ ਵੀ ਇੱਕ ਕਾਫੀ ਡਿਜ਼ਾਈਨ ਮੇਰੀਆਂ ਭੈਣਾਂ ਨੇ ਪਸੰਦ ਕੀਤਾ ਸੀ, ਦੁਬਾਰਾ ਰੀਸਟਾਕ ਕੀਤਾ ਜੀ। ਲਓ, ਆਹ ਵਾਲਾ ਕਲਰ ਚੈੱਕ ਕਰੋ ਜੀ, ਚਾਕਾਂ ਦਾ ਵਰਕ ਹੈਗਾ, 21-20 ਇੰਚ ਤੱਕ ਤੁਸੀਂ ਰੈਡੀ ਕਰ ਸਕਦੇ ਹੋ ਇਹਦਾ ਘੇਰਾ, ਠੀਕ ਹੈ ਜੀ। 20 ਇੰਚ ਤੱਕ, 21 ਇੰਚ ਤੱਕ ਘੇਰਾ ਰੈਡੀ ਹੋਊਗਾ। ਤੇ ਇਹ ਵਾਲਾ ਰਹਿਣਾ ਜੀ ਇਹਦਾ ਸਲੀਵਸ ਦਾ ਵਰਕ। ਲਓ ਜੀ, ਇਹ ਸਲੀਵਸ ਦਾ ਵਰਕ ਰਹਿਣਾ, ਸਟੱਫ ਬਿਲਕੁਲ ਬੈਸਟ ਕੁਆਲਿਟੀ ਦਾ ਤੇ ਪ੍ਰਾਈਸ ਸਿਰਫ ਰਹਿਣੀ ਹੈ ਜੀ 900 ਰੁਪਏ ਦੇ ਵਿੱਚ ਇਹ ਸੂਟ ਲੈ ਸਕਦੇ ਹੋ। ਲੁੱਕ ਤੁਹਾਨੂੰ ਦਿਖਾ ਦਿੰਦੀ ਆ ਪਿਕ ਦੇ ਵਿੱਚ ਇਹ ਸੂਟ ਦੀ ਲੁੱਕ ਕਿੱਦਾਂ ਦੀ ਆਉਣੀ ਆ। ਬਹੁਤ ਪਿਆਰਾ ਜਿਹਾ ਸੂਟ ਬਣਨਾ, ਇਹਦੇ ਨਾਲ ਤੁਸੀਂ ਮਸਟਰਡ ਕਲਰ ਦਾ ਦੁਪੱਟਾ ਲੈ ਸਕਦੇ ਹੋ।
ਲਓ ਜੀ, ਸੂਟ ਦੀ ਲੁੱਕ ਤੁਸੀਂ ਚੈੱਕ ਕਰ ਸਕਦੇ ਹੋ। ਉੱਪਰ ਨੈਕ ਤੁਸੀਂ ਬਟਨ ਲਗਾ ਕੇ ਰੈਡੀ ਕਰ ਸਕਦੇ ਹੋ, ਪਿਆਰਾ ਜਿਹਾ ਨੈਕ ਬਣਾ ਲਓ ਜੀ। ਨੀਚੇ ਘੇਰਾ ਤੁਸੀਂ ਦੇਖ ਸਕਦੇ ਹੋ ਸੂਟ ਦਾ, ਕਿੱਦਾਂ ਘੇਰੇ ਤੇ ਡਿਜ਼ਾਈਨ ਆਉਣਾ। ਬਹੁਤ ਪਿਆਰਾ ਜਿਹਾ ਇੰਸਟਾ ਫੇਮਸ ਇੰਸਟਾ ਦਾ ਡਿਜ਼ਾਈਨ ਹੈ ਜੀ, ਇਹ ਡਿਜ਼ਾਈਨ ਫੇਮਸ ਡਿਜ਼ਾਈਨ ਰਹਿਣ ਵਾਲਾ। ਇਹ ਮੈਰੂਨ ਕਲਰ ਦਾ ਵਰਕ ਹੈ ਤੇ ਆਉਣਾ ਜੀ ਇਹਦੀ ਬਾਟਮ ਸਲੀਵਸ ਦਾ ਵਰਕ। ਸਿੰਪਲ ਸੋਬਰ ਸੂਟ ਰਹਿਣਾ ਜੀ, ਬਣ ਕੇ ਰੈਡੀ ਹੋਣਾ। ਲੁੱਕ ਤੁਹਾਨੂੰ ਦਿਖਾਤੀ ਹੈ ਸੂਟ ਦੀ ਕਿੱਦਾਂ ਹੋਣੀ ਆ ਤੇ ਪ੍ਰਾਈਸ ਸਿਰਫ ਰਹਿਣਾ ਜੀ ਇਹਦਾ 900 ਰੁਪਏ ਦੇ ਵਿੱਚ ਲੈ ਸਕਦੇ ਹੋ ਸੂਟ। ਅਗਲਾ ਸੂਟ ਰਹਿਣਾ ਜੀ ਥੋੜਾ ਜਿਹਾ ਵਾਈਨ ਸ਼ੇਡ ਦੇ ਵਿੱਚ। ਲਓ ਜੀ, ਇਹਦੇ ਉੱਪਰ ਵਾਈਨ ਕਲਰ ਦਾ ਵਰਕ ਹੈ, ਬਹੁਤ ਪਿਆਰਾ ਸੂਟ ਰਹਿਣਾ। ਲਓ ਜੀ, ਇਹ ਵਾਈਨ ਕਲਰ ਦਾ ਵਰਕ ਹੈ, ਸਲੀਵਸ ਦਾ ਵਰਕ ਵੀ ਤੁਹਾਨੂੰ ਮਿਲਣ ਵਾਲਾ ਜੀ। ਲਓ, ਇਹ ਰਹਿਣਾ ਜੀ ਸਲੀਵਸ ਦਾ ਵਰਕ ਇਹਦਾ। ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ ਤੇ ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ 900 ਦੇ ਵਿੱਚ। ਦੇਖੋ ਜੀ, 900 ਦੇ ਵਿੱਚ ਤੁਹਾਨੂੰ ਸੂਟ ਰੈਡੀ ਕਰਕੇ ਦੇ ਰਹੇ ਹਾਂ ਇੰਨੇ ਸੋਹਣੇ ਬੁਟੀਕ ਵਰਕ ਦੇ, ਤੇ ਉਹ ਵੀ ਜਿਹੜੇ ਇੰਸਟਾ ਦੇ ਫੇਮਸ ਡਿਜ਼ਾਈਨ ਹੈ, ਜੋ ਤੁਹਾਡੇ ਮਨਪਸੰਦ ਡਿਜ਼ਾਈਨ ਹੈ। ਤੁਸੀਂ ਐਦਾਂ ਦੇ ਸੂਟਾਂ ਦਾ ਲੈ ਸਕਦੇ ਹੋ ਲਾਭ। ਬਹੁਤ ਪਿਆਰੇ ਬਣਨੇ ਆ ਜੀ ਸੂਟ ਰੈਡੀ ਹੋ ਕੇ। ਲਓ, ਅਗਲਾ ਕਲਰ ਚੈੱਕ ਕਰੋ, ਪਿੰਕ ਕਲਰ ਦਾ ਵਰਕ ਹੋਇਆ ਜੀ ਇਹਦੇ ਉੱਪਰ। ਲਓ, ਇਹ ਵੀ ਬਹੁਤ ਪਿਆਰਾ ਜਿਹਾ ਕਲਰ ਹੈ। ਲਓ, ਇਹਦੇ ਉੱਪਰ ਹੋਇਆ ਜੀ ਪਿੰਕ ਕਲਰ ਦਾ ਵਰਕ, ਬਹੁਤ ਪਿਆਰਾ ਸੂਟ ਰਹਿਣ ਵਾਲਾ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਤੇ ਇਹ ਵਾਲੀਆਂ ਬਣਨੀਆਂ ਦੀਆਂ ਸਲੀਵਸ ਦਾ ਵਰਕ ਹੈ ਜੀ, ਠੀਕ ਹੈ, ਸਲੀਵਸ ਦਾ ਵਰਕ ਹੈ। ਪ੍ਰਾਈਸ ਸਿਰਫ ਦੇ ਰਹੇ ਹਾਂ ਅਸੀਂ ਤੁਹਾਨੂੰ 900 ਰੁਪਏ ਦੇ ਵਿੱਚ ਇਹ ਵਾਲਾ ਸੂਟ ਦੇ ਰਹੇ ਹਾਂ ਤੁਹਾਨੂੰ। ਤੇ ਅਗਲਾ ਸੂਟ ਦੇਖੋ ਜੀ, ਇਹ ਸਿਰਫ ਸਾਡੇ ਕੋਲ ਇੱਕ ਸੂਟ ਬਾਕੀ ਹੈ, ਠੀਕ ਹੈ ਜੀ। ਇਹ ਵੀ ਕਿਸੇ ਭੈਣ ਨੇ ਰਖਵਾਇਆ ਸੀ, ਬਾਅਦ ਚ ਉਹਨਾਂ ਨੇ ਇਹਦੀ ਪੇਮੈਂਟ ਨਹੀਂ ਕੀਤੀ, ਠੀਕ ਹੈ ਜੀ। ਇੱਦਾਂ ਮੇਰੀਆਂ ਭੈਣਾਂ ਨਾ ਕਰਿਆ ਕਰੋ ਹੁਣ। ਦੇਖੋ ਜੀ, ਹੁਣ ਸਾਨੂੰ ਸਪੈਸ਼ਲ ਇਹ ਵਾਲਾ ਸੂਟ ਦੁਬਾਰਾ ਵੀਡੀਓ 'ਚ ਪਾਉਣਾ ਪੈ ਰਿਹਾ। ਕਾਫੀ ਭੈਣਾਂ ਮੰਗਦੀਆਂ ਜੀ ਇਹ ਵਾਲੇ ਸੂਟ ਨੂੰ, ਹਨਾ, ਜਦੋਂ ਤੁਸੀਂ ਰਖਵਾ ਲੈਂਦੇ ਆ ਬਾਅਦ 'ਚ ਪੇਮੈਂਟ ਨਹੀਂ ਕਰਦੇ, ਇਹ ਵੀ ਬਹੁਤ ਚੰਗੀ ਗੱਲ ਨਹੀਂ ਹੈਗੀ। ਲਓ, ਬਹੁਤ ਪਿਆਰਾ ਜਿਹਾ ਸੂਟ ਆ, ਦੇਖੋ ਜੀ, ਤੁਸੀਂ ਚੈੱਕ ਕਰ ਸਕਦੇ ਹੋ, ਘੇਰਾ ਬਣਿਆ ਹੋਇਆ, ਪਿਸਤਾ ਕਲਰ ਦੇ ਵਿੱਚ ਆਣਾ। ਤੇ ਲਓ ਜੀ, ਇਹ ਵਾਲਾ ਇਹਦਾ ਆਉਣਾ ਜੀ ਸਲਵਾਰ ਦਾ ਵਰਕ, ਇਹ ਸਲਵਾਰ ਤੇ ਵੀ ਡਿਜ਼ਾਈਨ ਆਉਣਾ ਤੇ ਤੁਹਾਨੂੰ ਸਲੀਵਸ ਦਾ ਵਰਕ ਵੀ ਦਿਖਾ ਦਿੰਦੇ ਆ ਜੀ। ਲਓ, ਇਹ ਸਲੀਵਸ ਦਾ ਵਰਕ ਰਹਿਣਾ ਜੀ, ਪਿਸਤਾ ਕਲਰ ਹੈ ਜੀ। ਪ੍ਰਾਈਸ ਰਹਿਣੀ 1000 ਰੁਪਏ ਵਾਲੇ ਸੂਟ ਦੀ। ਬਹੁਤ ਪਿਆਰਾ ਸੂਟ ਬਣਨਾ, ਸਿੰਪਲ ਸੋਬਰ। ਇਹ ਬਾਹਾਂ ਦਾ ਡਿਜ਼ਾਈਨ ਹੈ ਜੀ, ਕੱਟ ਵਰਕ ਹੋਈ ਹੈ ਜੀ ਬਹੁਤ, ਕਿਉਂਕਿ ਕੱਟ ਵਰਕ ਵਾਲਾ ਹਮੇਸ਼ਾ ਵਰਕ ਜਿਹੜਾ ਕਾਫੀ ਕੋਸਟਲੀ ਹੁੰਦਾ। ਤੁਹਾਨੂੰ ਅਸੀਂ ਸਮੇਤ ਵਰਕ ਸੂਟ, ਉਹ ਵੀ ਬਹੁਤ ਸੋਹਣੇ ਸਟੱਫ ਦੇ ਵਿੱਚ ਹੈ ਨਾ, ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ 1000 ਦੇ ਵਿੱਚ। ਲਓ, ਇੱਕ ਮਿਲੂਗਾ ਤੁਹਾਨੂੰ ਪਾਕਟ ਵਰਕ ਵਾਲਾ ਸੂਟ, ਇਹ ਮੂੰਗੀਏ ਜਿਹੇ ਕਲਰ ਚ ਆਊਗਾ ਜੀ। ਬਹੁਤ ਪਿਆਰਾ ਸੂਟ ਬਣਨਾ ਜੀ, ਚੈੱਕ ਕਰੋ, ਮੂੰਗੀਆ ਕਲਰ ਦੇ ਵਿੱਚ ਆਣਾ ਜੀ, ਪਾਕਟ ਵਰਕ ਤੇ ਭਵਿੰਦਰਾ ਬ੍ਰਾਂਡ ਦੀ ਜਾਰਜਟ ਤੇ ਰੈਡੀ ਹੈ। ਚੈੱਕ ਦੇ ਵਿੱਚ ਬਣੀ ਹੋਈ ਹੈ ਜਾਰਜਟ, ਇਹ ਭਵਿੰਦਰਾ ਬ੍ਰਾਂਡ ਦੀ ਜਾਰਜਟ ਹੈ ਜੀ, ਚੈੱਕ ਦੇ ਵਿੱਚ ਹੈ ਤੇ ਇਹ ਪਾਕਟ ਵਰਕ ਹੈ, ਇਹ ਸਲੀਵਸ ਵਰਕ ਹੈ ਜੀ ਤੇ ਇਹ ਵਾਲਾ ਮਿਲੂਗਾ ਤੁਹਾਨੂੰ ਸਲੀਵਸ ਵਰਕ, ਠੀਕ ਹੈ ਜੀ। ਇਹ ਵਰਕ ਮਿਲੂਗਾ ਤੁਹਾਨੂੰ ਬਾਟਮ ਦਾ ਤੇ ਸੂਟ ਬਣ ਕੇ ਬਹੁਤ ਪਿਆਰਾ ਬਣਨਾ ਜੀ। ਲੁੱਕ ਬਹੁਤ ਸੋਹਣੀ ਆਉਣੀ ਹੈ ਸੂਟ ਦੀ, ਪਾਕਟ ਵਰਕ ਦੇ ਸੂਟ ਦੀ ਤੇ ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ ਅਸੀਂ 900 ਰੁਪਏ, ਠੀਕ ਹੈ ਜੀ। ਇਹ ਸਨ ਅੱਜ ਦੇ ਬੁਟੀਕ ਵਰਕ ਦੇ ਸੂਟ। ਕੱਲ ਇੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ।
ਸੂਟ ਚੈੱਕ ਕਰੋ ਜੀ, ਜਾਰਜਟ ਦੇ ਵਿੱਚ ਰਹਿਣਾ, ਪਿਸਤਾ ਕਲਰ, ਸਿੰਪਲ ਸੋਬਰ ਸੂਟ। ਲਓ ਜੀ, ਨੈਕ ਬਣਿਆ ਹੋਇਆ ਬਹੁਤ ਪਿਆਰਾ ਜਿਹਾ, ਸਿੰਪਲ ਸੋਬਰ ਸੂਟ ਆ, ਜਾਰਜਟ ਦੇ ਉੱਪਰ ਹੈ। ਨੀਚੇ ਵੇਖੋ ਜੀ, ਘੇਰਾ ਬਣਿਆ ਹੋਇਆ, ਬਹੁਤ ਪਿਆਰਾ ਜਿਹਾ ਘੇਰੇ ਦਾ ਵਰਕ ਹੈ ਤੇ ਸਾਈਡ ਤੇ ਤੁਹਾਨੂੰ ਮਿਲਣਾ ਬਾਟਮ ਦਾ ਵਰਕ ਤੇ ਸਲੀਵਸ ਦਾ ਵਰਕ, ਦੋਨਾਂ ਦਾ ਵਰਕ ਮਿਲਣਾ ਜੀ, ਸਲੀਵਸ, ਬਾਟਮ। ਤੇ ਬਹੁਤ ਪਿਆਰਾ ਸੂਟ ਹੈ ਇਹ, ਸਿਰਫ ਰਹਿਣਾ 700 ਦੇ ਵਿੱਚ, ਸੌਰੀ 750 ਦੇ ਵਿੱਚ ਰਹਿਣਾ ਜੀ ਇਹ ਵਾਲਾ ਸੂਟ। ਜਾਰਜਟ ਦੇ ਉੱਪਰ ਰੈਡੀ ਹੈ, ਨੈਕ, ਘੇਰਾ, ਸਲੀਵਸ, ਪਿਸਤਾ ਕਲਰ ਹੈ। 750 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਜੀ। ਠੀਕ ਹੈ ਜੀ, ਇਹ ਸਨ ਅੱਜ ਦੇ ਸੂਟ। ਇਹਨਾਂ ਵਿੱਚੋਂ ਜਿਹੜਾ ਸੂਟ ਪਸੰਦ ਹੈ, ਸਕਰੀਨਸ਼ਾਟ ਲਓ, ਆਰਡਰ ਬੁੱਕ ਕਰੋ। ਇੱਕ ਇਹ ਲਾਸਟ ਸੂਟ ਸੀਗਾ ਆਰੀ ਵਰਕ ਵਾਲਾ, ਲਓ ਅੱਜ ਇਹਦੀ ਵੀ ਪ੍ਰਾਈਸ ਰਹਿਣੀ ਆ ਸਿਰਫ 750। ਇੱਕ ਲਾਸਟ ਸੂਟ ਬਚਿਆ ਜੀ, ਇਹ ਵੀ ਤੁਹਾਨੂੰ 750 ਚ ਦੇ ਦਾਂਗੇ ਜੀ ਅੱਜ। ਲਓ ਜੀ, ਚੈੱਕ ਕਰੋ ਜੀ, ਲਓ ਬਹੁਤ ਪਿਆਰਾ ਜਿਹਾ ਵਰਕ ਹੋਇਆ ਜੀ ਇਹਦਾ। ਲਾਸਟ ਸੂਟ ਆ ਜੀ ਅੱਜ ਦੀ ਵੀਡੀਓ ਦਾ ਇਹ ਬਲੈਕ। ਲਓ ਜੀ, ਕੱਲ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ। ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।